ਸਤਿ ਸ਼੍ਰੀ ਅਕਾਲ ਦੋਸਤੋ, indo canadian tv ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਜਾ ਰਹੇ ਹਾਂ ਆਸਟ੍ਰੇਲੀਆ ਸਟੱਡੀ ਵੀਜ਼ਾ ਬਾਰੇ, ਜਿੱਥੇ ਇਸ ਸਮੇਂ ਬਹੁਤ ਵੱਡੀ ਨਿਊਜ਼ ਸਾਹਮਣੇ ਆ ਰਹੀ ਹੈ। ਪਹਿਲਾਂ ਆਸਟ੍ਰੇਲੀਆ ਨੇ ਇੰਡੀਆ ਨੂੰ ਲੈਵਲ ਤਿੰਨ ਤੋਂ ਲੈਵਲ ਦੋ ਵਿੱਚ ਸ਼ਿਫਟ ਕੀਤਾ ਸੀ। ਇਹ ਸੁਣ ਕੇ ਬਹੁਤ ਸਾਰੇ ਸਟੂਡੈਂਟਸ ਨੂੰ ਲੱਗਿਆ ਸਟੂਡੈਂਟ ਵੀਜ਼ਾ ਆਸਾਨੀ ਨਾਲ ਮਿਲ ਸਕਦਾ ਹੈ, ਚਾਹੇ ਲੈਵਲ ਤਿੰਨ ਕਾਲਜ ਹੋਵੇ ਜਾਂ ਪ੍ਰਾਈਵੇਟ ਯੂਨੀਵਰਸਿਟੀ, ਪਰ ਸੱਚਾਈ ਕੁਝ ਹੋਰ ਹੈ। ਦੋਸਤੋ, ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਆਸਟ੍ਰੇਲੀਆ ਨੇ ਨੱਬੇ ਪਰਸੈਂਟ ਕੇਸਾਂ ਨੂੰ ਸਿੱਧਾ ਰਿਫਿਊਜ਼ ਕਰ ਦਿੱਤਾ ਹੈ। ਹਾਂਜੀ, ਨੱਬੇ ਪਰਸੈਂਟ ਤੇ ਰਿਫਿਊਜ਼ਲਸ ਆਈ ਹੈ ਤੇ ਇਹ ਸਿਲਸਿਲਾ ਹਜੇ ਵੀ ਚੱਲ ਰਿਹਾ ਹੈ। ਖਾਸ ਕਰਕੇ ਨਾਰਥ ਇੰਡੀਆ ਦੇ ਸਟੂਡੈਂਟਸ, ਜਿਵੇਂ ਕਿ ਹਰਿਆਣਾ, ਪੰਜਾਬ, ਗੁਜਰਾਤ ਤੋਂ, ਉਹਨਾਂ ਨੂੰ ਵੀਜ਼ਾ ਮਿਲਣਾ ਬਹੁਤ ਮੁਸ਼ਕਿਲ ਹੋ ਗਿਆ ਹੈ। ਜੇ ਕੋਈ ਸਟੂਡੈਂਟ ਟਵੈਲਥ ਪਾਸ ਆਊਟ ਹੈ ਅਤੇ ਉਸ ਦੇ ਕੋਲ ਗੈਪ ਹੈ, ਤਾਂ ਵੀਜ਼ਾ ਚਾਂਸਸ ਨਾ ਦੇ ਬਰਾਬਰ ਹਨ, ਪਰ ਜੇ ਕੋਈ ਗ੍ਰੈਜੂਏਟ ਡਿਗਰੀ ਅਤੇ ਗੈਪ ਦਾ ਪ੍ਰੋਪਰ ਕਾਰਨ ਹੈ, ਤਾਂ ਥੋੜ੍ਹੀ ਉਮੀਦ ਰਹਿ ਜਾਂਦੀ ਹੈ। ਦੋਸਤੋ, ਕੁਝ ਏਜੰਸੀਜ਼ ਵੱਲੋਂ ਇਹ ਐਡਵਰਟੀਜ਼ਮੈਂਟਸ ਹੁਣ ਵੀ ਚਲਾਏ ਜਾ ਰਹੇ ਨੇ ਕਿ ਇੰਡੀਆ ਲੈਵਲ ਦੋ ਵਿੱਚ ਹੋਣ ਕਰਕੇ ਆਸਟ੍ਰੇਲੀਆ ਦਾ ਵੀਜ਼ਾ ਆਸਾਨੀ ਨਾਲ ਮਿਲ ਰਿਹਾ ਹੈ, ਪਰ ਦੋਸਤੋ, ਇਹ ਸੱਚ ਨਹੀਂ ਹੈ। ਆਸਟ੍ਰੇਲੀਆ ਦੀ ਪਾਲਿਸੀ ਇਸ ਸਮੇਂ ਬਹੁਤ ਸਖਤ ਚੱਲ ਰਹੀ ਹੈ ਅਤੇ ਕੋਈ ਵੀ ਗਲਤ ਜਾਣਕਾਰੀ ਤੇ ਭਰੋਸਾ ਨਾ ਕਰੋ। ਜੇ ਤੁਸੀਂ ਵੀ ਵਿਦੇਸ਼ ਵਿੱਚ ਪੜ੍ਹਾਈ ਕਰਨਾ ਚਾਹੁੰਦੇ ਹੋ, ਤਾਂ ਆਸਟ੍ਰੇਲੀਆ ਦੀ ਬਜਾਏ ਹੋਰ ਚੰਗੇ ਆਪਸ਼ਨਸ ਵੀ ਹਨ। ਸੋ ਜੇਕਰ ਤੁਸੀਂ ਉਹਨਾਂ ਆਪਸ਼ਨਸ ਬਾਰੇ ਜਾਣਨਾ ਚਾਹੁੰਦੇ ਹੋ, ਤਾਂ ਸਾਡੀ ਵੀਡੀਓ ਹੇਠ ਕਮੈਂਟ ਜ਼ਰੂਰ ਕਰੋ, ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਸ਼ੇਅਰ ਜ਼ਰੂਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਵਾਲੀ ਵੀਡੀਓ ਵਿੱਚ। ਧੰਨਵਾਦ।